ਬਹੁਤ ਹੀ ਸਤਿਕਾਰਯੋਗ ਸਾਥੀਓ, ਤੁਹਾਨੂੰ ਪਤਾ ਹੀ ਹੈ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਵੱਲੋਂ ਇੱਕ ਮੁਹਿੰਮ ਛੇੜੀ ਗਈ ਹੈ ਯੁੱਧ ਬੇਰੁਜ਼ਗਾਰੀ ਦੇ ਵਿਰੁੱਧ। ਪੰਜਾਬ ਦੇ ਵਿੱਚ ਘੱਟੋ ਘੱਟ ਤਿੰਨ ਸਾਢੇ ਤਿੰਨ ਸਾਲ ਹੋ ਚੁੱਕੇ ਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਉਹਦੇ ਵੱਲੋਂ ਹਲੇ ਤੱਕ ਕੋਈ ਵੀ ਮਾਸਟਰ ਕੇਡਰ ਦੀ ਤੇ ਲੈਕਚਰਰ ਕੇਡਰ ਦੀ ਭਰਤੀ ਆ ਜਿਹੜੀ ਉਹ ਨਹੀਂ ਦਿੱਤੀ ਗਈ। ਜਿਹੜੀਆਂ ਭਰਤੀਆਂ ਸੀ ਉਹ ਪੁਰਾਣੀ ਸਰਕਾਰ ਦੀਆਂ ਸੀਗੀਆਂ। ਇਸ ਕਰਕੇ ਪਟਿਆਲਾ ਵਿਖੇ ਜਿੰਨੇ ਵੀ ਅਕੈਡਮੀਆਂ ਨੇ ਜਾਂ ਜਿੰਨੇ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੜ੍ਹਦੇ ਨੇ ਸਟੂਡੈਂਟ, ਟੈਟ ਪਾਸ ਨੇ, ਉਹਨਾਂ ਨੂੰ ਬੇਨਤੀ ਹੈ ਕਿ ਪੰਜਾਬ ਵਿੱਚ ਪੰਦਰਾਂ ਤਰੀਕ ਨੂੰ ਲੁਧਿਆਣੇ ਵਿੱਚ ਆਮ ਆਦਮੀ ਪਾਰਟੀ ਦਾ ਆਪਾਂ ਵਿਰੋਧ ਕਰਨਾ ਗਾ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਹੈ, ਜਿੰਨੇ ਵੀ ਅਕੈਡਮੀਆਂ ਦੇ ਵਿੱਚ ਬੈਠੇ ਨੇ, ਘਰਾਂ ਦੇ ਵਿੱਚ ਬੈਠੇ ਨੇ ਜਾਂ ਪੰਜਾਬੀ ਯੂਨੀਵਰਸਿਟੀ ਦੀ ਲਾਇਬ੍ਰੇਰੀ ਬੈਠੇ ਨੇ, ਕਿ ਪੰਦਰਾਂ ਤਰੀਕ ਨੂੰ ਲੁਧਿਆਣੇ ਜਿਮਨੀ ਚੋਣਾਂ ਨੇ ਉੱਥੇ, ਕਿਉਂਕਿ ਸਰਕਾਰ ਦੇ ਸਾਰੇ ਨੁਮਾਇੰਦੇ, ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਦੇ ਮੰਤਰੀ ਸਾਰੇ ਉੱਥੇ ਨੇ। ਦੋ ਸਾਲ ਹੋ ਗਏ, ਡੇਢ ਸਾਲ ਘੱਟੋ ਘੱਟ ਸਿੱਖਿਆ ਮੰਤਰੀ ਨੂੰ ਲਾਰੇ ਲਾਉਂਦੇ ਹੋਏ, ਅੱਜ ਮੀਟਿੰਗ ਕਰਦਾ, ਕੱਲ੍ਹ ਕਰਦਾ, ਮੀਟਿੰਗ ਵੀ ਨਹੀਂ ਕਰ ਰਹੇ, ਕੋਈ ਪੋਸਟਾਂ ਵੀ ਨਹੀਂ ਦੇ ਰਹੇ। ਵੋਟਾਂ ਆਪਾਂ ਤੋਂ ਲਈਆਂ ਸੀ ਕਿ ਸਿੱਖਿਆ ਤੇ ਸਿਹਤ ਦੇ ਵਿੱਚ ਹਰ ਸਾਲ ਕੈਲੰਡਰ ਬਣਾਇਆ ਕਰਾਂਗੇ, ਪਰ ਹਲੇ ਤੱਕ ਕੋਈ ਵੀ ਭਰਤੀ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤੀ ਗਈ। ਤਾਂ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਵੱਲੋਂ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਸਾਰੀਆਂ ਅਕੈਡਮੀਆਂ, ਸਾਰੇ ਹੀ ਕਾਲਜਾਂ, ਪੰਜਾਬ ਦੇ ਜਿੰਨੇ ਵੀ ਵਿਦਿਆਰਥੀ ਨੇ ਜਿਹੜੇ ਟੈਟ ਪਾਸ ਨੇ ਜਾਂ ਲੈਕਚਰਰ ਕੇਡਰ ਦੀ ਸ਼ਰਤ ਰੱਖਦੇ ਨੇ, ਪੰਦਰਾਂ ਤਰੀਕ ਨੂੰ ਦਿਨ ਐਤਵਾਰ ਗਿਆਰਾਂ ਵਜੇ ਲੁਧਿਆਣੇ ਵੇਰਕਾ ਪਲਾਟ ਕੋਲੇ ਇਕੱਠੇ ਹੋਣਾ। ਤਾਂ ਸਾਰੇ ਹੀ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਸਾਰੇ ਪੁੱਜੋ।